ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਿਰਲੇਖ ਹੈ, ਉਹ ਹੈ ਦਸਵੰਧ। ਦਸਵੰਧ ਜਿਹੜਾ ਗੁਰਸਿੱਖ ਵਾਸਤੇ ਬਹੁਤ ਜ਼ਰੂਰੀ ਹੈ। ਦਸਵੰਧ ਉਹੀ ਬੰਦਾ ਕੱਢ ਸਕਦਾ ਜਿਹੜਾ ਗੁਰੂ ਦੇ ਹੁਕਮ ਤੇ ਰਜ਼ਾ ਵਿੱਚ ਰਹਿੰਦਾ, ਉਹਦੇ ਭਾਣੇ ਵਿੱਚ ਰਹਿੰਦਾ ਹੈ, ਜਿਹਦੇ ਅੰਦਰ ਸੰਤੋਖ ਹੈ, ਉਹੀ ਜਿਹੜਾ ਆਪਣਾ ਕਮਾਈ ਵਿੱਚੋਂ ਕੁਝ ਹਿੱਸਾ ਕੱਢ ਸਕਦਾ। ਪਰ ਜਿਹੜਾ ਬੰਦਾ ਤ੍ਰਿਸ਼ਨਾਲੂ ਹੈ ਜਾਂ ਲੋਭੀ ਹੈ, ਉਹਦੇ ਕੋਲ ਤੇ ਜਿੰਨਾ ਵੀ ਜ਼ਿਆਦਾ ਆ ਜਾਏ, ਉਹ ਤੇ ਰੱਜਦਾ ਨਹੀਂ। ਜਿਉਂ ਪਾਵਕ ਈਂਧਨ ਨਹੀਂ ਧਰਾਪੇ, ਜਿੱਦਾਂ ਅੱਗ ਜਿਹੜੀ ਜਿੰਨਾ ਮਰਜ਼ੀ ਬਾਲਣ ਪਾਈ ਜਾਓ, ਉਹ ਹੋਰ ਮੱਚਦੀ ਹੈ। ਜਿੰਨਾ ਹੋਰ ਬਾਲਣ ਪਾਉਂਦੇ ਆ, ਉਹਦੀ ਹੋਰ ਭੁੱਖ ਹੋਰ ਜ਼ਿਆਦਾ ਵੱਧਦੀ ਹੈ। ਗੁਰਬਾਣੀ 'ਚ ਵੀ ਆਉਂਦਾ ਹੈ, ਪੰਜਵੇਂ ਪਾਤਸ਼ਾਹ ਨੇ ਸਾਨੂੰ ਸੁਖਮਨੀ ਸਾਹਿਬ 'ਚ ਵੀ ਸਮਝਾਇਆ ਹੈ, ਸਹਸ ਘਟੇ ਲੱਖ ਕੋਟ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ, ਅਨਿਕ ਭੋਗ ਵਿਖਿਆ ਕੇ ਕਰੇ ਨਹਿ ਤ੍ਰਿਪਤਾਵੇ, ਖਪ ਖਪ ਮਰੇ ਬਿਨਾ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬ੍ਰਿਥੇ ਸਭ ਕਾਜੇ, ਨਾਮ ਰੰਗ ਸਰਬ ਸੁਖ ਹੋਏ, ਵਡਭਾਗੀ ਕਿਸੇ ਪ੍ਰਾਪਤ ਹੋਏ। ਪਰ ਕਿਸੇ ਵੱਡੇ ਭਾਗਾਂ ਵਾਲਿਆਂ ਨੂੰ ਇਹ ਸੇਵਾ, ਇਹ ਦਸਵੰਧ ਦਾ ਮੌਕਾ ਜਿਹੜਾ ਮਿਲਦਾ ਹੈ। ਦਸਵੰਧ ਜਿਹੜਾ ਹੈ, ਇਹ ਜੇ ਆਪਾਂ ਥੋੜ੍ਹਾ ਜਿਹਾ ਗੰਭੀਰਤਾ ਨਾਲ ਵਿਚਾਰੀਏ ਤੇ ਆਪਾਂ ਤਿੰਨ ਤਰ੍ਹਾਂ ਦਾ ਦਸਵੰਧ ਕੱਢ ਸਕਦੇ ਹਾਂ। ਜਿਹੜੇ ਤੇ ਧਨਵਾਨ ਨੇ, ਜਿਨ੍ਹਾਂ ਕੋਲ ਬਹੁਤ ਧਨ ਆ, ਜਾਂ ਜਿਹੜੇ ਵੀ ਕੋਈ ਆਮਦਨ ਦਾ ਸਾਧਨ ਜਿੰਨਾ ਵੀ ਹੈਗਾ, ਉਹਦੇ ਵਿੱਚੋਂ ਵੀ ਦਸਵੰਧ ਕੱਢਣ ਦਾ ਹੁਕਮ ਹੈ। ਜਿਵੇਂ ਗੁਰੂ ਨਾਨਕ ਦੇਵ ਸਾਹਿਬ ਨੇ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਜਿਹੜੀ ਵੀ ਆਪਾਂ ਇਮਾਨਦਾਰੀ ਨਾਲ ਕਮਾਈ ਕਰਦੇ ਹਾਂ, ਉਹਦੇ ਮਿਹਨਤ ਕਮਾਈ ਕਰਕੇ, ਮੁਸ਼ੱਕਤ ਕਰਕੇ ਜਿਹੜੀ ਕਮਾਈ ਕਰਦੇ ਹਾਂ, ਉਹਦੇ ਵਿੱਚੋਂ ਵੀ ਕੁਝ ਦਸਵੰਧ ਕੱਢਣ ਦਾ ਗੁਰੂ ਸਾਹਿਬ ਦਾ ਹੁਕਮ ਹੈ। ਗੁਰੂ ਸਾਹਿਬ ਨੇ ਵੈਸੇ ਤੇ ਆਪ ਸਾਨੂੰ ਸੱਚਾ ਸੌਦਾ ਕਰਕੇ ਵਿਖਾਇਆ ਹੈ, ਪਰ ਉਹ ਤੇ ਕੋਈ ਵਿਰਲਾ ਹੀ ਪੁਰਸ਼ ਹੋਏਗਾ ਜਿੱਥੇ ਗੁਰੂ ਦੀ ਬਹੁਤ ਹੀ ਕਿਰਪਾ ਹੈ, ਤੇ ਦਸਵੰਧ ਕੱਢਣ ਵਾਲੇ ਵੀ ਬਹੁਤ ਘੱਟ ਨੇ। ਪਰ ਉਹ ਤੇ ਬਿਲਕੁਲ ਹੀ ਕੋਈ ਜਿੱਥੇ ਬਹੁਤ ਹੀ ਕਿਰਪਾ, ਉਹਨਾਂ ਨੇ ਜੋ ਉਹਨਾਂ ਦੇ ਪਿਤਾ ਜੀ ਨੇ ਜੋ 20 ਰੁਪਏ ਦਿੱਤੇ ਸਨ ਆਪਣਾ ਵਪਾਰ ਕਰਨ ਵਾਸਤੇ, ਉਹਨਾਂ ਨੇ ਉਹ ਵੀ ਲੋੜਵੰਦਾਂ ਨੂੰ ਦੇ ਦਿੱਤੇ। ਤੇ ਦਸਵੰਧ ਵੀ ਲੋੜ ਵਾਸਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਆ, ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਜੇ ਲੋੜਵੰਦ ਨੂੰ ਆਪਾਂ ਉਹਦੀ ਲੋੜ ਪੂਰੀ ਕਰਦੇ ਹਾਂ, ਭਾਵੇਂ ਉਹ ਸਰੀਰਕ ਤੌਰ 'ਤੇ ਕੋਈ ਮਦਦ ਕਰ ਸਕਦੇ ਹਾਂ ਜਾਂ ਪੈਸੇ ਵੱਲੋਂ ਕਰ ਸਕਦੇ ਹਾਂ ਜਾਂ ਸਮਾਂ ਕੱਢ ਕੇ ਕਰ ਸਕਦੇ ਹਾਂ। ਕਿਉਂ ਇਹ ਜਿਹੜੀ ਦਸਵੰਧ ਹੈ, ਤਿੰਨਾਂ ਚੀਜ਼ਾਂ ਦਾ ਤਿੰਨ ਤਰੀਕਿਆਂ ਨਾਲ ਆਪਾਂ ਕਰ ਸਕਦੇ ਹਾਂ। ਧਨ ਨਾਲ, ਜੇ ਸਰੀਰ ਤੰਦਰੁਸਤ ਹੈ ਤੇ ਸੇਵਾ ਕਰਕੇ, ਤੀਸਰਾ ਜੋ ਹੈ ਉਹ ਸਮਾਂ ਕੱਢ ਕੇ। ਸਮੇਂ ਦਾ ਬੜੀ ਵਧੀਆ ਕਿਸੇ ਨੇ ਕੋਈ ਐਗਜ਼ਾਮਪਲ ਦਿੱਤੀ ਹੈ। ਉਹ ਦਿੱਤਿਆ, ਉਹ ਕਹਿੰਦਾ ਵੀ ਮੇਰੇ ਕੋਲ ਸਰੀਰ ਮੇਰਾ ਤੰਦਰੁਸਤ ਹੈ, ਮੈਂ ਰਿਟਾਇਰ ਹੋ ਗਿਆ ਸੀ ਤੇ ਉੱਧਰੋਂ ਨੋਟਬੰਦੀ ਹੋ ਗਈ ਤੇ 500 ਦੇ ਤੇ 1000 ਦੇ ਨੋਟ ਜਿਹੜੇ ਸੀ, ਉਹ ਜਿਨ੍ਹਾਂ ਦੇ ਕੋਲ ਸੀ, ਉਹ ਲਾਈਨਾਂ 'ਚ ਲੱਗ ਜਾਂਦੇ ਸੀ, ਸਵੇਰੇ ਸ਼ਾਮ ਤੱਕ ਵਾਰੀ ਨਹੀਂ ਸੀ ਆਉਂਦੀ, ਕਈਆਂ ਨੂੰ ਫਿਰ ਅਗਲੇ ਦਿਨ ਆਉਣਾ ਪੈਂਦਾ ਸੀ। ਤੇ ਮੇਰੇ ਕੋਲ ਤੇ ਨਾ 500 ਦਾ ਕੋਈ ਨੋਟ ਸੀ, ਨਾ ਮੇਰੇ ਕੋਲ ਕੋਈ 1000 ਦਾ ਨੋਟ ਸੀ, ਤੇ ਮੈਂ ਸਵੇਰੇ ਉੱਠ ਕੇ ਲਾਈਨ 'ਚ ਲੱਗ ਜਾਣਾ। ਜਦੋਂ ਮੌਕਾ ਆਉਣਾ, ਉਦੋਂ ਮੈਂ ਹੱਥ ਖੜ੍ਹਾ ਕਰਕੇ ਕਹਿ ਦੇਣਾ ਵੀ ਜਿਹਨੂੰ ਕਿਸੇ ਨੂੰ ਲੋੜ ਆ, ਉਹ ਲੋੜਵੰਦ ਬਜ਼ੁਰਗ ਆ ਜਾਂ ਕਿਸ ਤਰ੍ਹਾਂ ਵੀ ਆ, ਮਤਲਬ ਲੋੜਵੰਦ ਨੂੰ ਉਹਨੇ ਆਪਣਾ ਦੇ ਦੇਣਾ। ਇਸੇ ਤਰ੍ਹਾਂ ਕਹਿੰਦਾ ਮੈਂ ਉਹ ਸਮਾਂ ਚੱਲਦਾ ਰਿਹਾ। ਉਸ ਤੋਂ ਬਾਅਦ ਫਿਰ ਆਹ ਸੁਵਿਧਾ ਸੈਂਟਰ ਖੁੱਲ੍ਹ ਗਏ। ਮੈਂ ਉਹਨਾਂ ਵਿੱਚ ਜਿਹੜਾ ਮੇਰੇ ਲਾਗੇ ਸੁਵਿਧਾ ਸੈਂਟਰ ਸੀ, ਮੈਂ ਉੱਥੇ ਚਲੇ ਜਾਣਾ। ਉੱਥੇ ਜਾ ਕੇ ਸਵੇਰੇ ਲਾਈਨ 'ਚ ਲੱਗ ਜਾਣਾ। ਜਦੋਂ ਮੇਰੀ ਵਾਰੀ ਆਉਣੀ, ਮੈਂ ਹੱਥ ਖੜ੍ਹਾ ਕਰਕੇ ਕੋਈ ਲੋੜਵੰਦ ਹੋਵੇ, ਕੋਈ ਬਜ਼ੁਰਗ ਹੋਵੇ ਜਾਂ ਕੋਈ ਹੈਂਡੀਕੈਪ ਹੋਵੇ, ਭਾਵ ਜਿਹੜਾ ਵੀ ਕੋਈ ਲੋੜਵੰਦ ਸੀ, ਉਹਨੂੰ ਆਪਣਾ ਸਮਾਂ ਦੇ ਦੇਣਾ। ਮੈਂ ਇਸ ਤਰ੍ਹਾਂ ਕਹਿੰਦਾ ਮੈਂ ਸੇਵਾ ਕਰਦਾ, ਮੈਂ ਆਪਣਾ ਸਮਾਂ ਜਿਹੜਾ ਸਕਾਰਥ ਕਰ ਰਿਹਾ। ਇਹ ਵੀ ਇੱਕ ਤਰੀਕਾ ਹੈ। ਜਿਹਦੇ ਕੋਲ ਧਨ ਨਹੀਂ ਹੈਗਾ, ਉਹ ਇਸ ਤਰ੍ਹਾਂ ਵੀ ਸੇਵਾ ਕਰ ਸਕਦਾ ਹੈ। ਸਰੀਰ ਤੰਦਰੁਸਤ ਹੈ ਤੇ ਆਪਾਂ ਸਮਾਂ ਕੱਢ ਕੇ ਆਪਾਂ ਕਿਸੇ ਦੀ ਸੇਵਾ ਕਰ ਸਕਦੇ ਹਾਂ। ਦੂਸਰਾ, ਜੇ ਕਿਸੇ ਕੋਲ ਗੁਣ ਆ, ਜ਼ਿੰਦਗੀ ਦਾ ਤਜਰਬਾ ਹੈ, ਉਹ ਕਿਸੇ ਸੰਸਥਾ ਨਾਲ ਜੁੜ ਕੇ ਉਹ ਆਪਣਾ ਜੋ ਵੀ ਉਹਦਾ ਜ਼ਿੰਦਗੀ ਦਾ ਤਜਰਬਾ ਹੈ, ਸਰਵਿਸ ਦਾ ਤਜਰਬਾ, ਕੋਈ ਬਿਜ਼ਨਸ ਦਾ ਤਜਰਬਾ ਜਾਂ ਕਿਸੇ ਤਰ੍ਹਾਂ ਦਾ ਵੀ ਆ, ਕਿ ਸੰਸਥਾ ਵਿੱਚ ਹਰ ਤਰ੍ਹਾਂ ਦੇ ਕੰਮ ਹੁੰਦੇ ਨੇ, ਉਹ ਉੱਥੇ ਆਪਣਾ ਯੋਗਦਾਨ ਪਾ ਕੇ ਉਸ ਸੰਸਥਾ ਦੇ ਵਿੱਚ ਸੇਵਾ ਕਰ ਸਕਦਾ ਹੈ। ਤੀਸਰਾ ਹੈ, ਜੇ ਉਸ ਤਰ੍ਹਾਂ ਵੀ ਗੁਣ ਕੋਈ ਨਹੀਂ ਤੇ ਉਹ ਆਪਾਂ ਸਰੀਰ ਤੰਦਰੁਸਤ ਆ ਤੇ ਹੱਥੀਂ ਸੇਵਾ ਆਪਾਂ ਕਰਕੇ ਵੀ ਆਪਾਂ ਹਿੱਸਾ ਪਾਉਂਦੇ। ਜੇ ਸੇਵਾ ਅਸੀਂ ਨਾ ਵੀ ਕਰੀਏ ਤੇ ਸੇਵਾ ਮੁੱਕਦੀ ਨਹੀਂ ਹੈ, ਫਿਰ ਵੀ ਚੱਲਦੀ ਰਹਿੰਦੀ ਹੈ। ਉਹ ਹਮੇਸ਼ਾ ਕੋਈ ਨਾ ਕੋਈ ਗੁਰੂ ਮਹਾਰਾਜ ਕਿਰਪਾ ਕਰਕੇ ਸੇਵਾਦਾਰ ਭੇਜ ਹੀ ਦਿੰਦਾ। ਤੇ ਜੇ ਆਪਾਂ ਸੇਵਾ ਕਰਦੇ ਰਹੀਏ ਤੇ ਸੇਵਾ ਮੁੱਕਦੀ ਨਹੀਂ, ਕੋਈ ਸੇਵਾ ਰੋਜ਼ ਹੀ ਨਵੀਂ ਤੋਂ ਨਵੀਂ ਸੇਵਾ ਹੋਰ ਪੈਦਾ ਹੋ ਜਾਂਦੀ ਹੈ। ਇਸ ਕਰਕੇ ਆਪਾਂ ਸਰੀਰਕ ਤੌਰ 'ਤੇ ਵੀ ਆਪਾਂ ਸੇਵਾ ਕਰ ਸਕਦੇ ਹਾਂ। ਤੇ ਜਿਹੜੀ ਧਨ ਦੀ ਜਾਂ ਕੋਈ ਅਨਾਜ ਹੈ ਜਾਂ ਹੋਰ ਕੋਈ ਜਾਇਦਾਦ ਹੈ, ਇਹਨਾਂ ਦਾ ਜੋ ਵੀ ਹੈ, ਉਹਦੇ ਬਾਰੇ ਵੀ ਸਾਨੂੰ ਸੇਵਾ ਵਾਸਤੇ ਦਸਵੇਂ ਪਾਤਸ਼ਾਹ ਦਾ ਵੀ ਹੁਕਮ ਹੈ ਕਿ ਜਦੋਂ ਮੁਗਲਾਂ ਦਾ ਰਾਜ ਸੀ ਤੇ ਉਹ ਧਾੜਵੀ ਸਨ, ਲੁੱਟ ਲੈਂਦੇ ਸਨ, ਤੇ ਗੁਰੂ ਸਾਹਿਬ ਨੇ ਕਿਹਾ, "ਬਾਬੇ ਕੇ ਦਾਸ ਨਾ ਦੇਹੈਂ, ਤਿਨ ਕੇ ਗਹਿ ਬਾਬਰ ਕੇ ਲੇਹੈਂ।" ਉਹ ਬਾਬਰ ਦੇ ਵੇਲੇ ਜਿਹੜੇ ਲੋਕਾਂ ਨੂੰ ਲੁੱਟ ਲੱਟ ਲੈਂਦੇ ਸੀ, ਉਹ ਕਹਿੰਦੇ ਵੀ ਜਿਹੜੇ ਤੂੰ ਕਿਸੇ ਸੇਵਾ ਤੇ ਲਾ ਦੇਂਗਾ, ਕਿਤੇ ਭਲੇ ਵਾਸਤੇ ਜਾਂ ਕਿਸੇ ਲੋੜਵੰਦ ਨੂੰ ਦੇ ਦੇਂਗਾ, ਠੀਕ ਆ, ਨਹੀਂ ਤਾਂ ਉਹਨਾਂ ਲੁੱਟ ਕੇ ਲੈ ਜਾਣਾ। ਭਾਵ ਉਹ ਤੇਰਾ ਵਿਅਰਥ ਚਲਾ ਜਾਣਾ, ਕਿਸੇ ਲੇਖੇ 'ਚ ਨਹੀਂ ਆਉਣਾ। ਇਸ ਕਰਕੇ ਇਹ ਪਾਤਸ਼ਾਹ ਨੇ ਸਾਨੂੰ ਸਮਝਾਇਆ ਵੀ ਸਾਨੂੰ ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਭਾਈ ਨੰਦ ਲਾਲ ਜੀ ਨੇ ਵੀ ਸਾਨੂੰ ਉਪਦੇਸ਼ ਕੀਤਾ ਹੈ, ਕਹੇ ਗੋਬਿੰਦ ਸਿੰਘ ਲਾਲ ਜੀ, ਤਿਸ ਕਾ ਕਛੂ ਨਾ ਬਿਸਾਹਾ, ਦਸਵੰਧ ਗੁਰੂ ਨਾ ਦੇਵੀ, ਝੂਠ ਬੋਲ ਜੋ ਖਾਏ। ਆਂਹਦਾ ਉਸ ਬੰਦੇ ਦਾ ਵਿਸਾਹ ਕੋਈ ਨਹੀਂ ਵੀ ਜਿਹੜਾ ਦਸਵੰਧ ਤੇ ਕੱਢਦਾ ਨਹੀਂ ਗੁਰੂ ਵਾਸਤੇ ਤੇ ਝੂਠ ਬੋਲ ਕੇ ਸਗੋਂ ਖਾਈ ਜਾਂਦਾ ਹੈ। ਉਹ ਕਹਿੰਦਾ ਉਸ ਬੰਦੇ ਦਾ ਤੇ ਵਿਸਾਹ ਵੀ ਨਹੀਂ ਕੀਤਾ ਜਾ ਸਕਦਾ, ਕਿ ਉੱਤੇ ਭਰੋਸਾ ਵੀ ਨਹੀਂ ਕੀਤਾ, ਤਾਂ ਕਿਉਂ ਲਾਲਚੀ ਹੈ, ਤ੍ਰਿਸ਼ਨਾਲੂ ਹੈ, ਲੋਭੀ ਹੈ। ਇਸੇ ਤਰ੍ਹਾਂ ਭਾਈ ਸੰਤੋਖ ਸਿੰਘ ਜੀ ਨੇ ਵੀ ਸਾਨੂੰ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਸਾਨੂੰ ਦੱਸਿਆ ਹੈ, ਜੋ ਆਪਣੀ ਕਛ ਕਰੇ ਕਮਾਈ, ਗੁਰ ਹਿਤ ਦੇਹ ਦਸਵੰਧ ਬਨਾਈ। ਵੀ ਆਂਹਦੇ ਵੀ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਕੋਈ ਕਮਾਈ ਕਰਦਾ ਹੈ, ਉਹ 'ਚੋਂ ਦਸਵੰਧ ਕਰਕੇ ਉਹ ਪਾਉਂਦਾ ਹੈ ਤੇ ਉਹਦਾ ਜੀਵਨ ਜਿਹੜਾ ਉਹ ਸਫਲਾ ਹੋ ਜਾਂਦਾ ਹੈ। ਫਿਰ ਪੰਜਵੇਂ ਪਾਤਸ਼ਾਹ ਨੇ ਵੀ ਸਾਨੂੰ ਕਿਹਾ, ਖਾਵੇ ਖਰਚੇ ਰਲ ਮਿਲ ਪਾਈ, ਤੋਟ ਨਾ ਆਵੇ ਵਾਧੋ ਜਾਈ। ਵੀ ਜਿੰਨਾ ਆਪਾਂ ਇਹਨਾਂ ਨੂੰ ਵੰਡਾਂਗੇ, ਸਗੋਂ ਵੱਧਦਾ ਹੈ ਧਨ। ਤੇ ਗੁਰੂ ਕਿਰਪਾ ਕਰਦਾ, ਉਹ ਅਕਾਲ ਪੁਰਖ ਪਰਮਾਤਮਾ ਸਮਰੱਥ ਆ, ਉਹਦੇ ਦੇਣ ਦੇ ਰਾਹ ਨਿਆਰੇ ਨੇ। ਕਈ ਕਹਿੰਦੇ ਨਾ ਛੱਤ ਪਾੜ ਕੇ ਦਿੰਦਾ, ਵਾਕਿਆ ਦਿੰਦਾ ਜੇ ਛੱਤ ਪਾੜ ਕੇ ਵੀ। ਜੇ ਆਪਾਂ ਕਿਤੇ ਭਲੇ ਦੇ ਥਾਂ 'ਤੇ ਪੈਸਾ ਲੋੜਵੰਦ ਨੂੰ ਦੇ ਦਿੰਦੇ ਆ ਨਾ, ਤੇ ਗੁਰੂ ਮਹਾਰਾਜ ਦੇ ਬੜੇ ਤਰੀਕੇ ਨੇ, ਉਹ ਸਾਡੇ ਪੈਸੇ ਅਜਾਈਂ ਨਹੀਂ ਜਾਂਦੇ, ਉਹ ਸਾਨੂੰ ਜਿਹੜੇ ਆ ਉਹਦੋਂ 10 ਗੁਣਾ ਹੋ ਕੇ ਹੋਰ ਵੱਧ ਮਿਲਦੇ ਨੇ। ਇਸ ਕਰਕੇ ਪਾਤਸ਼ਾਹ ਨੇ ਕਿਹਾ ਵੀ ਤੁਸੀਂ ਆਪਣੇ ਕਮਾਈ ਵਿੱਚੋਂ ਜ਼ਰੂਰ ਇਹਦਾ ਹਿੱਸਾ ਪਾਓ। ਤੇ ਪਹਿਲੇ ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਸਾਹਿਬ ਨੇ ਸਾਨੂੰ ਜਿੱਥੇ ਪਰਮਾਤਮਾ ਨੂੰ ਮਿਲਣ ਦੀ ਇੱਕ ਜੁਗਤ ਵੀ ਦੱਸੀ ਹੈ ਵੀ ਉਹ ਵੀ ਜੁਗਤ ਕੀ ਆ? ਸੱਚ ਤਾਂ ਪਰ ਜਾਣੀਏ ਸਿੱਖ ਸੱਚੀ ਲੇਹ। ਕਹਿੰਦੇ ਗੁਰੂ ਦੀ ਇੱਕ ਚੰਗੀ ਸਿੱਖਿਆ ਲੈ। ਉਹ ਸਿੱਖਿਆ ਕੀ ਆ? ਦਇਆ ਜਾਣੇ ਜੀਅ ਕੀ ਕਿਛ ਪੁੰਨ ਦਾਨ ਕਰੇ। ਕਿਸੇ ਦੀ ਤੇ ਦਇਆ ਕਰ, ਤੇ ਜਦੋਂ ਕਿਸੇ ਤੇ ਤਰਸ ਆਵੇਗਾ, ਦਇਆ ਆਵੇਗੀ, ਤਾਂ ਹੀ ਦਾਨ ਦੇਵੇਗਾ ਨਾ, ਉਹਦੀ ਲੋੜ ਤਾਂ ਹੀ ਪੂਰੀ ਕਰੇਗਾ। ਪਰ ਕਹਿੰਦੇ ਉਹਦਾ ਹੰਕਾਰ ਨਹੀਂ ਕਰਨਾ। ਜੇ ਕੋ ਹੋਏ ਬਹਿ ਦਾਤਾਰ ਤੇ ਦੇਨਹਾਰ ਜਾਣੇ ਗਵਾਰ। ਉਹ ਪਰਮਾਤਮਾ ਉਹਨੂੰ ਮੂਰਖ ਸਮਝੂਗਾ, ਬੇਸਮਝ ਸਮਝੂਗਾ। ਹੰਕਾਰ ਨਹੀਂ, ਜਿਹਨੇ ਹੰਕਾਰ ਕਰ ਲਿਆ ਉਹ ਤੇ ਵਿਅਰਥ ਚਲਾ ਗਿਆ, ਉਹ ਕਿਸੇ ਲੇਖੇ ਵਿੱਚ ਨਹੀਂ ਆਉਂਦਾ। ਜੇ ਸੇਵਾ ਕਰਨੀ ਆ ਤੇ ਫਿਰ ਉਹਦੇ ਹੰਕਾਰ 'ਚ ਨਹੀਂ, ਸਗੋਂ ਨਿਮਰਤਾ ਜ਼ਿਆਦਾ, ਹੋਰ ਜ਼ਿਆਦਾ ਨਿਮਰਤਾ ਆਉਣੀ ਚਾਹੀਦੀ ਹੈ। ਇਹ ਥਾਂ ਥਾਂ ਦੱਸਣਾ ਵੀ ਨਹੀਂ ਚਾਹੀਦਾ ਵੀ ਮੈਂ ਸੇਵਾ ਕਰ ਰਿਹਾ, ਮੈਂ ਆਹ ਸੇਵਾ ਕੀਤੀ। ਚਲੋ, ਜੇ ਕਿਸੇ ਨੂੰ ਮੋਟੀਵੇਟ ਕਰਨਾ ਹੈ ਜਾਂ ਕਿਸੇ ਨੂੰ ਇਸ ਪਾਸੇ ਲਾਉਣਾ ਤਾਂ ਉਦੋਂ ਤਾਂ ਦੱਸਣਾ ਬਣਦਾ ਹੈ। ਪਰ ਜੇ ਥਾਂ ਥਾਂ ਹਰ ਬੰਦਾ, ਕਿਉਂ ਇਹ ਜਿਹੜੀਆਂ ਵਡਿਆਈਆਂ ਲੈਣੀਆਂ, ਗੁਰੂ ਅੰਗਦ ਦੇਵ ਸਾਹਿਬ ਨੇ ਸਾਨੂੰ ਕਿਹਾ ਵੀ ਇਹ ਵਡਿਆਈਆਂ ਸਾਨੂੰ ਪਰਮਾਤਮਾ ਤੋਂ ਤੋੜਦੀਆਂ ਨੇ। ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਝਾਲ, ਜਿਨੀ ਝੱਲੀ ਨਾਮ ਵਿਸਾਰਿਆ ਇਕ ਨਾ ਚੱਲੀਆਂ ਨਾਲ। ਜੇ ਆਪਾਂ ਕੋਈ ਸੇਵਾ ਕਰਕੇ ਜਾਂ ਕੋਈ ਦਾਨ ਪੁੰਨ ਕਰਕੇ ਜਾਂ ਦਸਵੰਧ ਕਰਕੇ ਤੇ ਉਹਦੇ ਪ੍ਰਚਾਰ ਬਹੁਤ ਕਰਦੇ ਵੀ ਲੋਕ ਸਾਡੀ ਵਡਿਆਈ ਕਰਨ, ਵਡਿਆਈ ਵਾਸਤੇ ਪ੍ਰਚਾਰ ਕਰਦੇ ਆ ਨਾ। ਪਰ ਜੇ ਉਹ ਕਰਦੇ ਆ ਤੇ ਉਹ ਕਹਿੰਦੇ ਸਾਨੂੰ ਪਰਮਾਤਮਾ ਤੋਂ ਦੂਰ ਹੋ ਜਾਵਾਂਗੇ, ਜਿਹੜਾ ਸਾਡਾ ਮਕਸਦ ਸੀ ਪਰਮਾਤਮਾ ਨੂੰ ਮਿਲਣ ਦਾ, ਉਹ ਨਹੀਂ ਹੋਏਗਾ। ਤੇ ਗੁਰੂ ਅੰਗਦ ਦੇਵ ਸਾਹਿਬ ਕਰਦੇ ਵੀ ਉਹਦੀ ਸਿੱਖਿਆ ਲੈ ਕੇ ਪਰਮਾਤਮਾ ਦੀ ਆਪਾਂ ਕਿਸੇ ਜੀਵ ਤੇ ਦਇਆ ਕਰਕੇ ਲੋੜਵੰਦ ਦੀ ਮਦਦ ਕੀਤੀ ਜਾਵੇ। ਇਹ ਵੀ ਸਾਨੂੰ ਤੇ ਆਸਾ ਦੀ ਵਾਰ 'ਚ ਪੰਜਵੇਂ, ਸੇਵ ਕੀਤੀ ਸੰਤੋਖੀ ਜਿਨ ਸੱਚੋ ਸੱਚ ਧਿਆਇਆ, ਉਹਨੇ ਮੰਦੇ ਪੈਰ ਨਾ ਰੱਖੇ, ਸੋ ਕ੍ਰਿਤ ਧਰਮ ਕਮਾਇਆ। ਸੋ ਕ੍ਰਿਤ ਕਰਮ ਇਹੀ ਹੈ ਕਿ ਕਿਸੇ ਦੀ ਮਦਦ ਕੀਤੀ। ਸੋ ਕ੍ਰਿਤ ਸਭ ਤੋਂ ਚੰਗਾ ਕੰਮ, ਪਵਿੱਤਰ ਕੰਮ ਉਹ ਇਹੀ ਹੈ ਵੀ ਜਦੋਂ ਆਪਾਂ ਕੋਈ ਲੋੜਵੰਦ ਆ, ਉਹਦੀ ਆਪਾਂ ਮਦਦ ਕਰਦੇ ਹਾਂ। ਤੇ ਇੰਗਲਿਸ਼ ਵਿੱਚ ਇਹ ਵੀ ਆਉਂਦਾ ਵੀ charity begins at home। ਆਪਾਂ ਸਭ ਤੋਂ ਪਹਿਲੋਂ ਤੇ ਆਪਣੇ ਪਰਿਵਾਰ ਤੋਂ ਸ਼ੁਰੂ ਕਰੀਏ, ਭਾਵੇਂ ਆਪਣੇ ਰਿਸ਼ਤੇਦਾਰ, ਸੱਜਣ ਜਾਂ ਮਿੱਤਰ ਹੋਣ, ਉਹਨਾਂ ਦੇ ਜਿਹੜਾ ਕੋਈ ਲੋੜਵੰਦ ਹੈ ਉਹਦੀ ਕੋਈ ਮਦਦ ਕਰੀਏ। ਕਈ ਵਾਰੀ ਇਹ ਹੁੰਦਾ ਵੀ ਇੱਕ ਭਰਾ ਕੋਲ ਤੇ ਬੜਾ ਸਭ ਕੁਛ ਦਿੱਤਾ ਪਰਮਾਤਮਾ ਨੇ, ਉਹ ਕਾਰਨ ਕੋਈ ਵੀ ਹੋ ਸਕਦਾ ਹੈ, ਤੇ ਦੂਸਰੇ ਕੋਲ ਰੋਟੀ ਦਾ ਵੀ ਜਿਹੜਾ ਉਹ ਨਹੀਂ ਸਾਧਨ ਹੁੰਦਾ ਕੋਈ, ਤੇ ਆਪਾਂ ਉਹਦੇ ਵੱਲ ਨਹੀਂ ਦੇਖਦੇ ਵੀ ਆਪਾਂ ਉਹਦੀ ਮਦਦ ਕਰਦੇ, ਅਸੀਂ ਸਗੋਂ ਆਪਾਂ ਸਰੀਕਾ ਕਹਿ ਕੇ ਉਹਦੇ ਨਾਲ ਜੈਲਸੀ ਕਰਦੇ ਹਾਂ ਤੇ ਸਗੋਂ ਮਦਦ ਨਹੀਂ ਕਰਦੇ, ਕਿਸੇ ਹੋਰ ਥਾਂ ਅਰਦਾਸਾਂ ਕਰਾਉਂਦੇ ਹਾਂ ਜਾ ਜਾ ਕੇ, ਤੇ ਲਾਗੇ ਗੁਆਂਢੀ ਭਰਾ ਜਿਹੜਾ ਸਾਡਾ ਭੁੱਖਾ ਬੈਠਾ ਹੈ, ਸਾਨੂੰ ਪਹਿਲਾਂ ਉਹਦੀ ਮਦਦ ਕਰਨੀ ਚਾਹੀਦੀ ਜਿਹੜਾ ਸਾਡੇ ਕੋਲ ਆ, ਕਿਉਂ ਉਹਦੀ ਮਦਦ ਜਿਹੜੀ ਬਹੁਤ ਜ਼ਰੂਰੀ ਆ। ਕਿਉਂ ਚੈਰਿਟੀ ਬਿਗਿਨਸ ਐਟ ਹੋਮ, ਤਾਂ ਹੀ ਉਹ ਸਫਲੀ ਹੋਏਗੀ ਜੇ ਜਿਹੜਾ ਸਾਡੇ ਸਭ ਤੋਂ ਨੇੜੇ ਆ, ਜੇ ਉਹਨੂੰ ਸਾਨੂੰ ਪਤਾ ਉਹਦੀ ਲੋੜ ਆ, ਉਹ ਇਹ ਵੀ ਸਾਨੂੰ ਪਤਾ ਵੀ ਉਹਦੀ ਲੋੜ ਜੈਨੂਅਨ ਆ। ਜਿਹੜਾ ਬਾਹਰ ਅਸੀਂ ਕਿਤੇ ਅਖਬਾਰ 'ਚੋਂ ਪੜ੍ਹਦੇ ਹਾਂ ਜਾਂ ਕਿਸੇ ਹੋਰ ਸੋਸ਼ਲ ਮੀਡੀਆ ਤੋਂ ਪਤਾ ਲੱਗਦਾ, ਉਹ ਕਈ ਵਾਰੀ ਜੈਨੂਅਨ ਲੋੜ ਵੀ ਨਹੀਂ ਹੁੰਦੀ, ਉਹ ਠੱਗਦੇ ਵੀ ਆ, ਪੈਸੇ ਇਕੱਠੇ ਕਰ ਲੈਂਦੇ ਆ। ਅਸੀਂ ਤਾਂ ਤਰਸ ਕਰਕੇ ਦੇ ਦਿੰਦੇ ਹਾਂ, ਪਰ ਜਿਹੜਾ ਬੰਦਾ ਸਾਡੇ ਕੋਲ ਆ, ਉਹਨੂੰ ਸਾਨੂੰ ਚੰਗੀ ਤਰ੍ਹਾਂ ਪਤਾ ਵੀ ਇਹਦੀ ਲੋੜ ਬੜੀ ਜ਼ਰੂਰੀ ਹੈ, ਤੈਨੂੰ ਲੋੜ ਵੀ ਆ, ਬਿਮਾਰ ਆ ਜਾਂ ਭੁੱਖ ਆ ਜਾਂ ਕਿਸੇ ਤਰ੍ਹਾਂ ਦੀ ਵੀ ਬੱਚੇ ਦੀ ਫੀਸ ਦੇਣੀ ਹੈ, ਉਹ ਸਾਨੂੰ ਜ਼ਰੂਰ ਮਦਦ ਕਰਨੀ ਚਾਹੀਦੀ ਹੈ। ਉਹ ਸਭ ਤੋਂ ਵੱਡਾ ਜਿਹੜਾ ਭਲਾ ਹੈ ਉਹ ਹਰ ਆਦਮੀ ਨੂੰ। ਤੇ ਪਾਤਸ਼ਾਹ ਕਹਿੰਦੇ ਨੇ, ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਇਹ ਜਿੰਨਾ ਵੀ ਇਹਨੂੰ ਖਾਵਾਂਗੇ, ਵੰਡਾਂਗੇ, ਇਹ ਵੱਧਦਾ ਜਾਂਦਾ, ਘਟਦਾ ਕੋਈ ਨਹੀਂ ਗਾ। ਤੇ ਫਿਰ ਪੰਜਵੇਂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਵੀ ਸਾਨੂੰ ਕਰਦੇ, ਧਨ ਸੰਪੇ ਮਾਇਆ, ਗੁਰਮੁਖ ਸਭ ਪਵਿੱਤ ਹੈ, ਧਨ ਸੰਪੇ ਮਾਇਆ, ਹਰ ਅਰਥ ਜੋ ਖਰਚਦੇ ਦਿੰਦੇ ਸੁਖ ਪਾਇਆ। ਜਿਹੜੇ ਗੁਰਮੁਖ ਕੋਲ ਆ ਨਾ, ਉਹਦੇ ਕੋਲ ਭਾਵੇਂ ਜਾਇਦਾਦ ਹੋਵੇ, ਭਾਵੇਂ ਧਨ ਹੋਵੇ ਤੇ ਭਾਵੇਂ ਮਾਇਆ ਹੋਵੇ, ਉਹ ਕਹਿੰਦੇ ਉਹ ਬਹੁਤ ਚੰਗੀ ਹੈ। ਉਹ ਕਿਉਂ ਆ? ਕਿ ਗੁਰਮੁਖ ਜਿਹੜਾ ਕਿਸੇ ਸਕਾਰਥੇ ਲਾਏਗਾ, ਉਹਦਾ ਕੋਈ ਫਜ਼ੂਲ ਖਰਚੀ ਨਹੀਂ ਜਾਂ ਐਸ਼ ਅਵਾਰਤ ਵਿੱਚ ਨਹੀਂ ਪੈਸਾ ਖਰਚ ਕਰੇਗਾ ਜਾਂ ਵਿਕਾਰਾਂ 'ਚ ਨਹੀਂ ਪੈਸਾ ਖਰਚ ਕਰੇਗਾ, ਭਾਵ ਵਿਸ਼ੇ ਵਿਕਾਰਾਂ 'ਚ ਵੀ ਉਹ ਪੈਸਾ ਨਹੀਂ। ਗੁਰਮੁਖ ਜਿਹੜਾ ਕਿਤੇ ਅਰਥ, ਧਾਰਮਿਕ ਅਰਥ ਵਿੱਚ ਭਲੇ ਦਾ ਕੰਮ ਕਰੇਗਾ। ਇਸ ਕਰਕੇ ਗੁਰਮੁਖ ਕੋਲ ਧਨ, ਜਾਇਦਾਦ ਤੇ ਮਾਇਆ ਹੋਣੀ ਬਹੁਤ ਚੰਗੀ ਆ, ਕਿਉਂਕਿ ਚੰਗੇ ਕਿਸੇ ਥਾਂ 'ਤੇ ਖਰਚਦਾ। ਇਸੇ ਕਰਕੇ ਭਾਈ ਗੁਰਦਾਸ ਜੀ ਨੇ ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਉਹ ਆਂਹਦੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਤੇ ਜੇ ਤੂੰ ਕਿਸੇ ਦਾ ਮਦਦ ਕਰੇਗਾ, ਨਾਲੇ ਭਲਾ ਕਮਾਏਗਾ, ਨਾਲੇ ਕਰ ਭਲਾ ਹੋਊ ਭਲਾ, ਅੰਤ ਭਲੇ ਦਾ ਭਲਾ। ਜੇ ਤੂੰ ਕਿਸੇ ਦਾ ਭਲਾ ਕਰੇਗਾ ਤੇ ਤੇਰਾ ਵੀ ਕੋਈ ਭਲਾ ਕਰੇਗਾ। ਜੇ ਕਿਸੇ ਲਈ ਆਪਾਂ ਖੂਹ ਪੁੱਟਦੇ ਹਾਂ ਤਾਂ ਉਹਦੇ ਲਈ ਵੀ ਅੱਗੋਂ ਉਦੋਂ ਵੱਡਾ ਟੋਆ ਤਿਆਰ ਹੁੰਦਾ। ਕਿਸੇ ਦਾ ਮਾੜਾ ਸੋਚਦੇ ਤੇ ਸਾਡਾ ਮਾੜਾ ਪਹਿਲੋਂ ਹੀ ਹੋ ਜਾਂਦਾ। ਇਸ ਕਰਕੇ ਹਮੇਸ਼ਾ ਸਾਨੂੰ ਹਰ ਇੱਕ ਦਾ ਭਲਾ ਸੋਚਣਾ ਚਾਹੀਦਾ ਹੈ। ਕਬੀਰ ਸਾਹਿਬ ਨੇ ਵੀ ਇੱਕ ਸਾਨੂੰ ਦਿੱਤਾ ਹੈ, ਚਿੜੀ ਚੋਂਚ ਭਰ ਲੈ ਗਈ, ਨਦੀ ਨਾ ਘਟਿਓ ਨੀਰ। ਚਿੜੀ ਚੋਂਚ ਭਰ ਲੈ ਗਈ, ਨਦੀ ਨਾ ਘਟਿਓ ਨੀਰ, ਦਾਨ ਦੀਏ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਕਬੀਰ ਸਾਹਿਬ ਜੀ ਕਹਿੰਦੇ ਨੇ, ਆਪਣੇ ਦੋਹਿਆਂ 'ਚ ਉਹਨਾਂ ਲਿਖਿਆ ਹੈ ਵੀ ਇਹ ਘਟਦਾ ਨਹੀਂ, ਸਗੋਂ ਵੱਧਦਾ। ਉਹ ਅਕਾਲ ਪੁਰਖ ਪਰਮਾਤਮਾ ਬੜਾ ਸਮਰੱਥ ਹੈ, ਉਹਦੇ ਦੇਣ ਦੇ ਰਾਹ ਬੜੇ ਨਿਆਰੇ ਨੇ, ਸਾਨੂੰ ਤਾਂ ਪਤਾ ਵੀ ਨਹੀਂ ਲੱਗਦਾ ਉਹ ਕਿਵੇਂ ਦਿੰਦਾ ਹੈ। ਉਹ ਸਗੋਂ 10 ਗੁਣਾ ਹੋਰ ਦਿੰਦਾ ਹੈ ਜੇ ਆਪਾਂ ਕਿਸੇ ਦਾ ਭਲਾ ਕਰੀਏ। ਸੋ ਅੱਜ ਆਪਾਂ ਇਹ ਗੁਰੂ ਸਾਹਿਬ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਧਾਰੀਏ ਤੇ ਵਿਚਾਰੀਏ, ਤੇ ਜੇ ਵੀ ਆਪਾਂ ਕੋਈ ਦਸਾਂ ਨਹੁੰਆਂ ਦੀ ਕਿਰਤ ਕਰਦੇ ਹਾਂ, ਉਹ 'ਚੋਂ ਜਿੰਨਾ ਵੀ ਆ ਦਸਵੰਧ ਕੱਢਣਾ ਬਹੁਤ ਜ਼ਰੂਰੀ ਆ। ਤੇ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਸੱਚਾ ਸੌਦਾ ਕਰਕੇ ਵਿਖਾਇਆ, ਜੋ ਅੱਜ ਤੱਕ ਵੀ ਗੁਰੂ ਕੇ ਲੰਗਰ ਚੱਲ ਰਹੇ ਨੇ, ਕਦੀ ਕੋਈ ਤੋਟ ਨਹੀਂ ਆਈ, ਵੱਧਦੇ ਜਾਂਦੇ ਨੇ। ਤੇ ਆਪਾਂ ਨੂੰ ਇਸ ਗੱਲ ਦਾ ਭਰੋਸਾ ਬਣਨਾ ਚਾਹੀਦਾ, ਯਕੀਨ ਬਣਨਾ ਚਾਹੀਦਾ, ਵਿਸ਼ਵਾਸ ਬਣਨਾ ਚਾਹੀਦਾ ਕਿ ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪੁਟਾਇਆ।
ਜਾ ਕੇ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੇ ਹਰ ਪ੍ਰਭ ਚੀਤ। ਜਦ ਤੱਕ ਸਾਡਾ ਭਰੋਸਾ ਨਹੀਂ ਬਣਦਾ, ਵਿਸ਼ਵਾਸ ਨਹੀਂ ਬਣਦਾ, ਓਨਾ ਚਿਰ ਆਪਾਂ ਇਹ ਦਸਵੰਧ ਨਹੀਂ ਕੱਢ ਸਕਦੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਡੇ ਵੀ ਇਹ ਜਿਹੜੀ ਸੋਚ ਹੈ ਜਾਂ ਗੁਰੂ ਸਾਹਿਬ ਦੀ ਸਿੱਖਿਆ ਸਾਡੇ ਹਿਰਦੇ 'ਚ ਵਸ ਜਾਏ, ਤਾਂ ਕਿ ਆਪਣੇ ਜੀਵਨ ਦੀ ਜੋ ਕਮਾਈ ਹੈ ਉਹਨੂੰ ਧਨ ਦੇ ਤੌਰ 'ਤੇ ਵੀ, ਸਰੀਰ ਤੰਗ ਤੋਂ ਸੇਵਾ ਕਰਕੇ ਵੀ, ਜਾਂ ਸਮਾਂ ਕੱਢ ਕੇ ਵੀ ਆਪਾਂ ਆਪਣਾ ਦਸਵੰਧ ਕਰੀਏ। ਜੀ ਚੌਥਾ ਦਸਵੰਧ ਹੈਗਾ ਨਾਮ ਜਪਣ ਦਾ, ਉਹ ਸਮੇਂ ਦਾ ਵੀ ਆਪਾਂ ਗੁਰਬਾਣੀ ਦੇ ਵਾਸਤੇ ਘੱਟ ਤੋਂ ਘੱਟ 2.5 ਘੰਟੇ ਰੋਜ਼ ਜਿਹੜਾ ਉਹ ਨਾਮ ਜਪਣਾ, ਬਾਣੀ ਪੜ੍ਹਨੀ ਹੈ, ਸ਼ਬਦ ਦੀ ਵਿਚਾਰ ਕਰਨੀ ਹੈ, ਕਥਾ ਕੀਰਤਨ ਸੁਣਨਾ। ਕਿਉਂ ਕੋਈ ਗਾਵੇ ਕੋਈ ਸੁਣੇ ਹਰਨਾਮਾ ਚਿਤ ਲਾਏ, ਕਹੋ ਕਬੀਰ ਸੰਸਾਨੀ ਅੰਤ ਪਰਮਗਤ ਪਾਏ। ਭਾਵ ਉਹ ਚੌਥੀ ਅਵਸਥਾ, ਤੁਰੀਆ ਅਵਸਥਾ, ਭਾਵ ਆਵਾਗੌਣ ਤੋਂ ਮੁਕਤੀ ਉਹਨੂੰ ਮਿਲ ਜਾਂਦੀ ਹੈ। ਇਹ ਵੀ ਚੌਥਾ ਜਿਹੜਾ ਦਸਵੰਧ ਆ, ਇਹ ਵੀ ਗੁਰਸਿੱਖ ਵਾਸਤੇ ਬਹੁਤ ਜ਼ਰੂਰੀ ਆ। ਉਹ ਫਿਰ ਸਾਡਾ ਸਫਲਾ ਜੀਵਨ ਤਾਂ ਹੀ ਹੋਏਗਾ ਕਿ ਸਾਡੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਮਨੁੱਖਾ ਜਨਮ ਸਾਨੂੰ ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ। ਇਸ ਕਰਕੇ ਘੱਟ ਤੋਂ ਘੱਟ 2.5 ਘੰਟੇ ਰੋਜ਼ ਦੇ ਜਿਹੜੇ ਆ ਨਾਮ ਜਪਣ ਦਾ, ਬਾਣੀ ਪੜ੍ਹਨ ਦਾ, ਬਾਣੀ ਵਿਚਾਰਨ ਦਾ, ਸ਼ਬਦੀ ਵਿਚਾਰ ਦਾ, ਇਸ ਲੇਖੇ 'ਚ ਵੀ ਲਾਉਣਾ ਅਤੇ ਦਸਵੰਧ ਵੀ ਕੱਢਣਾ, ਸਮੇਂ ਦਾ ਵੀ ਕੱਢਣਾ, ਸਰੀਰ ਦਾ ਵੀ ਕੱਢਣਾ, ਧਨ ਦਾ ਵੀ ਕੱਢਣਾ, ਜਿਸ ਤਰ੍ਹਾਂ ਵੀ ਆਪਾਂ ਕਰ ਸਕਦੇ ਹਾਂ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ। ਜੇ ਗੁਣ ਗੁਰੂ ਮਹਾਰਾਜ ਸਾਡੇ 'ਤੇ ਕਿਰਪਾ ਕਰਕੇ ਸਾਡੇ 'ਚ ਪੈਦਾ ਕਰਦੇ, ਸਾਡਾ ਜੀਵਨ ਸਫਲਾ ਹੋਗਾ, ਸਾਡਾ ਮਨੁੱਖਾ ਜਨਮ ਦਾ ਮਨੋਰਥ ਪੂਰਾ ਹੋ ਜਾਏਗਾ। ਕਿਉਂ ਜਿਹੜਾ ਇਹ ਬੜਾ ਸ੍ਰੇਸ਼ਟ ਆ ਮਨੁੱਖਾ, ਇਹ ਐਵੇਂ ਨਹੀਂ ਮਿਲਦਾ। ਗੁਰ ਸੇਵਾ ਤੇ ਭਗਤ ਕਮਾਈ ਤਾਵੇ ਮਾਨਸ ਦੇਹੀ ਪਾਈ। ਪਹਿਲੇ ਪੂਰਬਲੇ ਕਰਮ ਨਾ ਕਰਕੇ ਦਾਨ ਪੁੰਨ ਕੀਤਾ ਤੇ ਤਾਂ ਕਿਤੇ ਸਾਨੂੰ ਮਨੁੱਖਾ ਜਨਮ ਮਿਲਿਆ। ਤੇ ਮਹਾਰਾਜ ਕਹਿੰਦੇ ਦੁਰਲੱਭ ਦੇਹ ਪਾਏ ਵਡਭਾਗੀ, ਨਾਮ ਨਾ ਜਪੇ ਤੇ ਆਤਮਘਾਤੀ। ਫਿਰ ਉਹ ਆਤਮਘਾਤੀ ਆਪਣੀ ਆਪ ਹੀ ਹੱਤਿਆ ਕਰ ਰਿਹਾ ਜਿਹੜਾ ਪਰਮਾਤਮਾ ਦਾ ਨਾਮ ਦਾ ਦਸਵੰਧ ਨਹੀਂ ਕੱਢਦਾ। ਇਸ ਕਰਕੇ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਡੇ 'ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਕੋਲ ਦਸਵੰਧ ਕਢਾ ਲੈਣ ਤਾਂ ਕਿ ਆਪਣਾ ਆਪਣਾ ਜੀਵਨ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।